ਇਹ ਹੈ ਜੀ ਸਰਦੂਲਗੜ੍ਹ ਦਾ ਇਤਿਹਾਸਿਕ ਗੁਰਦੁਆਰਾ, ਦਸਵੇਂ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਗੁਰਦੁਆਰਾ ਸਰੋਵਰਸਰ ਸਾਹਿਬ। ਇੱਥੇ ਹਰ ਐਤਵਾਰ ਸੰਗਤਾਂ ਇਸ਼ਨਾਨ ਕਰਨ ਆਉਂਦੀਆਂ, ਜਿਸ ਨਾਲ ਕਿ ਉਹਨਾਂ ਦੇ ਤਨ ਦੇ ਰੋਗ ਦੂਰ ਹੁੰਦੇ ਆ, ਖਾਸ ਕਰਕੇ ਚਮੜੀ ਦੇ ਰੋਗ। ਇੱਥੇ ਦਸਵੇਂ ਪਾਤਸ਼ਾਹ ਜੀ ਆ ਕੇ ਠਹਿਰੇ ਸੀ ਤੇ ਨਾਲ ਹੀ ਗੁਰਦੁਆਰਾ ਮਾਲਸਰ ਸਾਹਿਬ ਏ, ਜਿੱਥੇ ਦਸਵੇਂ ਪਾਤਸ਼ਾਹ ਜੀ ਨੇ ਆਪਣਾ ਘੋੜਾ ਬੰਨਿਆ ਸੀ। ਇੱਧਰ ਗੁਰਦੁਆਰਾ ਸਾਹਿਬ ਦੀ ਸੁੰਦਰ ਇਮਾਰਤ ਸੁਸ਼ੋਭਿਤ ਹੈ। ਇੱਧਰ ਸਾਹਮਣੇ ਸਰੋਵਰ ਸਰ ਸਰੋਵਰ ਸਾਹਿਬ ਹੈ। ਉਹ ਪਰੇ ਜਨਾਨੀਆਂ ਦਾ ਸਰੋਵਰ ਹੈ, ਬੀਬੀਆਂ ਦਾ, ਭੈਣਾਂ ਦਾ, ਤੇ ਇਹ ਇਸ ਦਾ ਇਤਿਹਾਸ ਹੈ। ਗੁਰਦੁਆਰਾ ਮਾਲ ਸਾਹਿਬ, ਗੁਰਦੁਆਰਾ ਸਰੋਵਰ ਸਾਹਿਬ, ਪਾਤਸ਼ਾਹੀ ਦਸਵੀਂ, ਸਰਦੂਲਗੜ੍ਹ। ਇਸ ਪਵਿੱਤਰ ਸਥਾਨ ਨੂੰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਹੈ। ਜਦੋਂ ਦਸ਼ਮੇਸ਼ ਪਿਤਾ ਦਮਦਮਾ ਸਾਹਿਬ, ਤਲਵੰਡੀ ਸਾਬੋ ਤੋਂ ਚੱਲ ਕੇ ਝੰਡਾ ਕਲਾਂ ਪਿੰਡ ਦੇ ਰਹਿਣ ਵਾਲੇ ਪੀਰ ਪੀਰ ਬਾਬਾ ਬਲੈਤ ਸ਼ਾਹ ਜੀ ਨੂੰ ਦਰਸ਼ਨ ਦੇਣ ਜਾ ਰਹੇ ਸੀ, ਤਾਂ ਸਤਿਗੁਰੂ ਜੀ ਪਿੰਡ ਢੰਡਾਲ, ਯਾਨੀ ਕਿ ਹੁਣ ਸਰਦੂਲਗੜ੍ਹ, ਉਸ ਸਥਾਨ ਤੇ ਰੁਕੇ ਜਿੱਥੇ ਗੁਰਦੁਆਰਾ ਮਾਲ ਸਾਹਿਬ ਸੁਸ਼ੋਭਿਤ ਹੈ। ਇੱਥੇ ਗੁਰੂ ਜੀ ਨੇ ਮਾਲ ਸਾਹਿਬ ਵਣ ਨਾਲ ਘੋੜਾ ਬੰਨਿਆ ਤੇ ਕੁਝ ਸਮੇਂ ਲਈ ਆਰਾਮ ਕੀਤਾ। ਇਸ ਗੁਰਦੁਆਰਾ ਸਰੋਵਰ ਸਾਹਿਬ ਵਾਲੀ ਜਗ੍ਹਾ ਤੇ ਇੱਕ ਛੋਟੀ ਜਿਹੀ ਛਪੜੀ ਸੀ। ਉਸ ਛਪੜੀ ਤੇ ਗੁਰੂ ਜੀ ਨੇ ਘੋੜੇ ਨੂੰ ਪਾਣੀ ਪਿਲਾਇਆ ਤੇ ਸਤਿਗੁਰਾਂ ਨੇ ਆਪਣੇ ਮੁਖਾਰਬਿੰਦ ਤੋਂ ਇਸ ਨਗਰ ਦੇ ਲੋਕਾਂ ਨੂੰ ਵਰ ਦਿੱਤਾ ਕਿ ਜੋ ਪ੍ਰਾਣੀ ਇਸ ਛਪੜੀ ਵਿੱਚ ਇਸ਼ਨਾਨ ਕਰੇਗਾ, ਉਸ ਪ੍ਰਾਣੀ ਦੇ ਸਰੀਰਕ ਰੋਗ ਦੂਰ ਹੋਣਗੇ। ਹੁਣ ਇਹ ਪਵਿੱਤਰ ਸਰੋਵਰ ਉਸੇ ਛਪੜੀ ਵਾਲੀ ਜਗ੍ਹਾ ਤੇ ਸੰਤ ਨਰਾਇਣ ਮੁਨੀ ਦਰਾਜ ਵਾਲਿਆਂ ਦੇ ਉਦਮ ਸਦਕਾ ਬਣਾਇਆ ਗਿਆ ਹੈ। ਇੱਥੇ ਅਨੇਕਾਂ ਹੀ ਪ੍ਰਾਣੀ ਦੂਰ ਦੂਰ ਤੋਂ ਆ ਕੇ ਇਸ ਸਰੋਵਰ ਵਿੱਚ ਇਸ਼ਨਾਨ ਕਰਦੇ ਹਨ, ਜਿਸ ਨਾਲ ਰੋਗਾਂ ਦੀ ਨਿਵਰਤੀ ਹੁੰਦੀ ਹੈ ਅਤੇ ਮਨਾਂ ਦੀਆਂ ਆਸਾਂ ਪੂਰੀਆਂ ਹੁੰਦੀਆਂ ਨੇ। ਇਹ ਸਥਾਨ ਗੁਰਦੁਆਰਾ ਸਰੋਵਰ ਸਾਹਿਬ ਦੇ ਨਾਂ ਨਾਲ ਜਾਣਿਆ ਜਾਂਦਾ। ਇਸ ਸਥਾਨ ਤੇ ਹਰ ਮਹੀਨੇ ਮੱਸਿਆ ਦਾ ਦਿਹਾੜਾ ਬੜਾ ਸ਼ਰਧਾ ਭਾਵਨਾ ਨਾਲ ਮਨਾਇਆ ਜਾਂਦਾ। ਇੱਥੇ ਮੱਸਿਆ ਤੇ ਹਰ ਸ਼ਨੀਵਾਰ ਅਤੇ ਐਤਵਾਰ ਨੂੰ ਇਸ਼ਨਾਨ ਕਰਨ ਨਾਲ ਸਰੀਰਕ ਰੋਗ ਦੂਰ ਹੁੰਦੇ ਹਨ। ਇਹ ਜੀ ਗੁਰਦੁਆਰਾ ਸਰੋਵਰ ਸਾਹਿਬ ਦੀ ਸੁੰਦਰ ਇਮਾਰਤ। ਇਸ ਦੇ ਪਿੱਛੇ ਗੁਰਦੁਆਰਾ ਮਾਲ ਸਾਹਿਬ ਜੀ ਦੀ ਇਮਾਰਤ ਵੀ ਬਣ ਰਹੀ ਏ, ਉਹ ਵੀ ਨਾਲ ਹੀ ਹੈ, ਕੁਛ ਚੰਦ ਕਦਮਾਂ ਦੀ ਦੂਰੀ ਤੇ ਹੈ। ਇੱਧਰ ਸਰੋਵਰ ਹੈ ਜੀ, ਜਿੱਥੋਂ ਦੇ ਪਵਿੱਤਰ ਜਲ ਨਾਲ ਇਸ਼ਨਾਨ ਕਰਨ ਨਾਲ ਤਨ ਦੇ ਰੋਗ ਦੂਰ ਹੁੰਦੇ ਆ। ਦੂਰੋਂ ਦੂਰੋਂ ਸੰਗਤਾਂ ਮਾਨਸਾ ਜ਼ਿਲ੍ਹੇ ਦੇ ਤਹਿਸੀਲ ਸਰਦੂਲਗੜ੍ਹ ਵਿੱਚ ਤਨ ਦੇ ਰੋਗ ਦੂਰ ਕਰਨ ਲਈ ਸੰਗਤਾਂ ਆਉਂਦੀਆਂ ਨੇ।
ਜੇ ਆਪਾਂ ਇੱਧਰ ਖੱਬੇ ਹੱਥ ਵੇਖਾਂਗੇ, ਸਰੋਵਰ ਤੋਂ ਉਤਲੇ ਬੰਨੇ ਉਧਰ ਲੰਗਰ ਹਾਲ ਹੈ। ਆਪਾਂ ਹੁਣ ਜਾ ਕੇ ਮੱਥਾ ਟੇਕਦੇ ਹਾਂ। ਵੈਸੇ ਮੱਥਾ ਮੈਂ ਤਾਂ ਟੇਕ ਆਇਆ ਸੀ, ਦੁਬਾਰਾ ਵੀਡੀਓ ਬਣਾਉਣ ਲਈ ਤੁਹਾਨੂੰ ਦਿਖਾ ਰਹੇ ਹਾਂ। ਦਸਵੇਂ ਪਾਤਸ਼ਾਹ ਜੀ ਦਾ ਚਰਨ ਛੋਹ ਪ੍ਰਾਪਤ ਇਤਿਹਾਸਕ ਗੁਰਦੁਆਰਾ ਸਰੋਵਰਸਰ ਸਾਹਿਬ। ਆ ਤੁਹਾਨੂੰ ਅੱਜ ਦਾ ਹੁਕਮਨਾਮਾ ਵੀ ਦਿਖਾ ਦਈਏ। ਪੰਚਮ ਪਾਤਸ਼ਾਹ ਦੇ ਸ਼ਬਦ ਨੇ। ਫਿਰ ਅੰਦਰ ਬਹੁਤ ਹੀ ਸੁੰਦਰ ਦਰਬਾਰ ਸਾਹਿਬ ਬਣਿਆ ਹੋਇਆ। ਮਨ ਨੂੰ ਆ ਕੇ ਬੜੀ ਸ਼ਾਂਤੀ ਮਿਲਦੀ ਹੈ। ਜਿੱਥੇ ਬਾਬਾ ਪੈਰ ਧਰੇ ਸੀ ਅਸਥਨ ਸੋਇਨ ਚੁਬਾਰੇ। ਮਨ ਨੂੰ ਬੜੀ ਸ਼ਾਂਤੀ ਮਿਲਦੀ ਇਸ ਸਥਾਨ ਤੇ ਆ ਕੇ। ਕਾਲ ਕੀ ਆਗ ਏਕ ਓੰਕਾਰ ਸਤਿਗੁਰ ਪ੍ਰਸਾਦ। ਆਗਿਆ ਭਈ ਅਕਾਲ ਕੀ ਤਬੇ ਚਲਾਇਓ ਪੰਥ। ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਸਤਿਨਾਮ ਵਾਹਿਗੁਰੂ। ਆ ਕਰੋ ਜੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ। ਜਗਤ ਕੇ ਵਾਲੀ ਗਿਆਰ੍ਹਵੇਂ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤੁਹਾਡੇ ਸਾਹਮਣੇ ਨੇ, ਕਰ ਲਓ ਦਰਸ਼ਨ ਸੰਗਤ ਜੀ। ਏਕ ਓੰਕਾਰ ਸਤਿਗੁਰ ਪ੍ਰਸਾਦ। ਸੁਖਮਣੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾਂ ਕੇ ਮਨ ਵਿਸਰਾਮ। ਸਤਿਨਾਮ ਵਾਹਿਗੁਰੂ। ਇੱਥੇ ਸੁਖਮਨੀ ਸਾਹਿਬ ਦੇ ਪਾਠ ਦੀ ਮਹੱਤਤਾ ਦੱਸੀ ਗਈ ਹੈ। ਇੱਧਰ ਫਿਰ ਵੱਡਾ ਨਗਾਰਾ ਪਿਆ ਹੋਇਆ। ਜਦੋਂ ਸਿੰਘ ਜੰਗਾਂ ਯੁੱਧਾਂ ਨੂੰ ਜਾਂ ਗੁਰੂ ਜੀ ਜੰਗਾਂ ਯੁੱਧਾਂ ਨੂੰ ਜਾਂਦੇ ਹੁੰਦੇ ਸੀ ਤਾਂ ਨਗਾਰੇ 'ਤੇ ਪਹਿਲਾਂ ਚੋਟ ਲਾਈ ਜਾਂਦੀ ਸੀ, ਅਤੇ ਦਸਵੇਂ ਪਾਤਸ਼ਾਹ ਦੇ ਕਈ ਗੁਰਦੁਆਰਿਆਂ 'ਚ ਅੱਜ ਵੀ ਨਗਾਰਿਆਂ 'ਤੇ ਚੋਟਾਂ ਲਾਈਆਂ ਜਾਂਦੀਆਂ ਨੇ। ਕਾਫੀ ਵੱਡਾ ਹੁੰਦਾ ਨਗਾਰਾ, ਤੁਸੀਂ ਦੇਖ ਲਓ। ਇੱਧਰ ਉੱਪਰ ਮਹਾਰਾਜ ਦੇ ਸੁੱਖ ਆਸਣ ਹੈ ਜੀ।
ਦੁਬਾਰਾ ਸੰਗਤ ਜੀ, ਸਾਹਮਣੇ ਗੁਰੂ ਮਹਾਰਾਜ ਦੇ ਦਰਸ਼ਨ ਕਰੋ ਤੁਸੀਂ, ਤਾਂ ਕਿ ਆਪਾਂ ਫਤਿਹ ਬੁਲਾ ਸਕੀਏ ਹੁਣ ਤੇ ਵੀਡੀਓ ਐਂਡ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।